ਵੀ ਪ੍ਰਦਰਸ਼ਨ ਵੀ ਕਿਹਾ ਜਾ ਸਕਦਾ ਔਰ ਮੰਗ ਪੱਤਰ ਵੀ, ਕੀ ਵਜ੍ਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਪੰਜਾਬ ਦੀ ਤੇ ਸੈਂਟਰ ਦੀ ਅੰਨ੍ਹੀ ਤੇ ਬੋਲੀ ਸਰਕਾਰ ਨੂੰ ਅੱਜ ਸਾਡੇ ਵੱਲੋਂ ਦਿੱਤਾ ਜਾ ਰਿਹਾ ਮੰਗ ਪੱਤਰ, ਉਹਦੀ ਆਵਾਜ਼ ਪਹੁੰਚਾਉਣੀ ਹੈ। ਕੋਈ ਗੋਦੀ ਮੀਡੀਆ, ਕੋਈ ਮੋਦੀ ਮੀਡੀਆ, ਕੋਈ ਸਰਕਾਰੀ ਚੈਨਲ ਸਾਡੀ ਆਵਾਜ਼ ਨੂੰ ਨਹੀਂ ਚੱਕਦਾ। ਇਹ ਤੁਸੀਂ ਲੋਕ ਹੋ, ਤੁਸੀਂ ਪਰਵਾਨੇ ਲੋਕ ਹੋ ਜਿਹੜੇ ਪੰਜਾਬ ਦੀ ਆਵਾਜ਼ ਨੂੰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ। ਅਸੀਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਇੱਕ ਮੰਗ ਕਰ ਰਹੇ ਹਾਂ। ਅਸੀਂ ਅਕਾਲੀ ਦਲ ਵਾਰਸ ਪੰਜਾਬ ਦੀ ਸਮੁੱਚੀ ਜਥੇਬੰਦੀ ਲੁਧਿਆਣਾ ਦੀ ਅੱਜ ਇੱਥੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਅਗਵਾਈ 'ਚ, ਪ੍ਰਿਥੀਪਾਲ ਸਿੰਘ ਦੀ ਅਗਵਾਈ 'ਚ, ਦਾਸ ਦੀ ਅਗਵਾਈ 'ਚ, ਹੋਰ ਸੀਨੀਅਰ ਆਗੂਆਂ ਦੀ ਅਗਵਾਈ 'ਚ ਵੱਡੀ ਗਿਣਤੀ ਦੇ ਵਿੱਚ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਭਾਈ ਅੰਮ੍ਰਿਤਪਾਲ ਦਾ ਕੋਈ ਦੋਸ਼ ਨਹੀਂ, ਭਾਈ ਅੰਮ੍ਰਿਤਪਾਲ ਨੇ ਕੋਈ ਵੱਡਾ ਗੁਨਾਹ ਨਹੀਂ ਕੀਤਾ। ਉਹ ਅੰਮ੍ਰਿਤ ਛਕਾਉਂਦਾ ਸੀ, ਉਹ ਨਸ਼ੇ ਛਡਾਉਂਦਾ ਸੀ, ਉਹ ਪੰਜਾਬ ਦੀ ਗੱਲ ਕਰਦਾ ਸੀ, ਉਹ ਪੰਜਾਬੀਅਤ ਦੀ ਗੱਲ ਕਰਦਾ ਸੀ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ ਸੀ, ਪੰਜਾਬ ਦੀਆਂ ਹੱਕੀ ਮੰਗਾਂ ਦੀ ਗੱਲ ਕਰਦਾ ਸੀ। ਉਹਨੇ ਕੋਈ ਜੁਰਮ ਨਹੀਂ ਕੀਤਾ। ਉਹਦਾ ਜੁਰਮ ਇਹ ਹੈ, ਉਹਦੇ ਕੋਲ ਕਿਰਪਾਨਾਂ ਫੜੀਆਂ ਗਈਆਂ, ਉਹਦੇ ਕੋਲ ਕਛਹਿਰੇ ਫੜੇ ਗਏ, ਉਹਦੇ ਕੋਲ ਚੋਲੇ ਫੜੇ ਗਏ, ਉਹਦੇ ਕੋਲ ਧਾਰਮਿਕ ਪੋਥੀਆਂ ਫੜੀਆਂ ਗਈਆਂ ਤੇ ਉਹਦੇ ਤਹਿਤ ਉਹਨੂੰ 1 ਸਾਲ ਦੀ NSA ਹੋਈ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਪੰਜਾਬ ਦਾ ਵਾਰਸ ਮੰਨ ਲਿਆ। ਦੂਜੀ ਵਾਰੀ NSA ਲੱਗੀ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਖਡੂਰ ਸਾਹਿਬ ਦਾ MP ਬਣਾਤਾ ਤੇ ਹੁਣ ਲੱਗੀ ਆ ਤੀਜੀ ਵਾਰੀ NSA। ਹੁਣ ਤੁਹਾਨੂੰ ਦੱਸਣਾ ਚਾਹੁੰਦਾ, 2027 ਦੇ ਵਿੱਚ ਸਰਕਾਰੇ ਖਾਲਸਾ ਬਣੂਗੀ ਤੇ ਭਾਈ ਅੰਮ੍ਰਿਤਪਾਲ ਸਿੰਘ, ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਸੋ ਮੈਂ ਪੰਜਾਬ ਦੀ ਤੇ ਸੈਂਟਰ ਦੀ ਅੰਨ੍ਹੀ ਬੋਲੀ ਸਰਕਾਰ ਨੂੰ ਮੰਗ ਕਰਦਾ ਕਿ ਨਾ ਜੁਰਮ ਕਰੋ। ਇੱਕ ਪਾਸੇ ਤੁਸੀਂ ਯਾਰੋ ਬਲਾਤਕਾਰੀਆਂ ਨੂੰ ਵਾਰ-ਵਾਰ ਪਰੋਲਾਂ ਦੇ ਰਹੇ, ਇੱਕ ਪਾਸੇ ਜਿਹਦਾ ਕੋਈ ਜੁਰਮ ਹੀ ਨਹੀਂ ਉਹਨੂੰ ਵਾਰ-ਵਾਰ NSA ਲਾ ਰਹੇ ਹੋ। ਅਜੇ ਵੀ ਸਮਾਂ, ਮੈਂ ਪੰਜਾਬ ਸਰਕਾਰ ਨੂੰ ਕਹਿਣਾ, ਸਮਾਂ ਬਚ ਜੋ। ਕਿਸੇ ਸ਼ੇਰ ਨੇ ਲਿਖਿਆ ਸੀ, ਕਹਿੰਦਾ ਇੰਨਾ ਸੱਚ ਨਾ ਕਹਿ, ਜੇ ਸੱਚ ਕਿਹਾ ਅੰਮ੍ਰਿਤਪਾਲ ਨੇ ਉਹਨੂੰ ਜੇਲ੍ਹ 'ਚ ਜਾਣਾ ਪਿਆ। ਤੇ ਪੰਜਾਬ ਸਰਕਾਰ ਨੂੰ ਇਸੇ ਤਰਜ਼ ਤੇ ਕਹਿਣਾ ਚਾਹੁੰਦਾ, ਇੰਨਾ ਜ਼ੁਲਮ ਨਾ ਢਾਹ, ਕੱਲਾ ਰਹਿ ਜਾਏਗਾ, ਫਿਰ ਕੀ ਹੋਣਾ? ਫਿਰ ਤੈਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਇੰਨਾ ਜ਼ੁਲਮ ਨਟਾ, ਬੜਾ ਜ਼ੁਲਮ ਕਰਤਾ। ਸੋ ਮੰਗ ਪੱਤਰ ਦੇ ਕੇ ਡੀਸੀ ਰਾਹੀਂ ਪੰਜਾਬ ਦੇ ਗਵਰਨਰ ਨੂੰ ਮੰਗ ਕੀਤੀ ਜਾਊਗੀ ਕਿ ਭਾਈ ਅੰਮ੍ਰਿਤਪਾਲ ਦਾ ਕੋਈ ਦੋਸ਼ ਨਹੀਂ, ਉਹਨੂੰ ਰਿਹਾ ਕੀਤਾ।
ਹੁਣ ਮੰਗ ਪੱਤਰ ਦੇਣ ਆਏ ਹੋ?
ਤਰਨਤਾਰਨ ਸਾਹਿਬ ਆਪਾਂ ਪਹੁੰਚ ਚੁੱਕੇ ਆ ਤੇ ਫੇਸਬੁੱਕੀ ਵਿਦਵਾਨ ਕੁਝ ਬੰਦੇ ਕਹਿੰਦੇ, ਜਿਨ੍ਹਾਂ ਨੂੰ ਆਪਾਂ ਲੀਰਾਂ ਕਹਿ ਸਕਦੇ ਆ, ਵੀ ਜਿਹੜਾ ਭਾਈ ਅੰਮ੍ਰਿਤਪਾਲ ਦਾ ਪੰਥ ਆ ਉਹ ਇਕੱਲਾ ਫੇਸਬੁੱਕੀ ਪੰਥ ਆ। ਤੇ ਆ ਬੰਦੇ ਵੇਖ ਲਓ ਵੀ ਆ ਜਿੰਨੇ ਜਾਣੇ ਇੱਥੇ ਖੜੇ ਆ, ਇਹਨਾਂ ਚੋਂ ਬਹੁਤਿਆਂ ਨੂੰ ਫੇਸਬੁੱਕ ਬਾਰੇ ਪਤਾ ਨਹੀਂ ਆ। ਸਾਡੇ ਮੁੰਡੇ ਇੰਸਟਾਗ੍ਰਾਮ ਜ਼ਰੂਰ ਚਲਾਉਂਦੇ ਆ ਤੇ ਉੱਥੇ ਇਹਨਾਂ ਦੀਆਂ ਚੱਲਦੀਆਂ ਰੀਲਾਂ ਰੂਲਾਂ, ਪਰ ਫੇਸਬੁੱਕ ਵਾਲੇ ਨਹੀਂ ਇਹ ਹੈਗੇ, ਇਹ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਆ, ਜਿਨ੍ਹਾਂ ਨੇ ਖਾਲਸਾ ਵੀਰ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਨੇ ਐਮਪੀ ਇਲੈਕਸ਼ਨ ਦੇ ਵਿੱਚ ਵੀ ਕੰਮ ਕੀਤਾ ਤੇ ਜਿਹੜੇ ਹੁਣ ਵੀ ਵੱਧ ਚੜ੍ਹ ਕੇ ਜਦੋਂ akalidalwarispunjabde ਸ਼੍ਰੀ ਮੁਕਤਸਰ ਸਾਹਿਬ ਤੋਂ ਜਦੋਂ ਦਾ ਪਾਰਟੀ ਦਾ ਐਲਾਨ ਹੋਇਆ ਹੈ, ਗਰਾਊਂਡ ਲੈਵਲ ਤੇ ਵਿਚਰ ਕੇ ਕੰਮ ਕਰਨ ਦੇ ਆ। ਵੀ ਇਹ ਜਿਹੜਾ ਪੰਜਾਬ ਦੀ ਪਾਰਟੀ ਆ, ਜਿਹੜੀ ਇਹ akalidalwarispunjabde party ਆ, ਇਹ ਪਿੰਡਾਂ ਦੇ ਵਿੱਚੋਂ ਸੱਥਾਂ ਦੇ ਵਿੱਚੋਂ ਉੱਠੀ ਹੋਈ ਪਾਰਟੀ ਆ, ਫੇਸਬੁੱਕੀ ਪੰਥ ਨਹੀਂ ਆ। ਆ ਬਹੁਤੇ ਬੰਦੇ ਇਦਾਂ ਦੇ ਜਿਨ੍ਹਾਂ ਨੂੰ ਫੇਸਬੁੱਕ ਬਾਰੇ ਪਤਾ ਹੀ ਨਹੀਂ ਆ। ਸੋ ਜਿਹੜੀਆਂ ਲੀਰਾਂ ਕਹਿੰਦੀਆਂ ਵਾ ਵੀ ਇਹ ਫੇਸਬੁੱਕੀ ਪੰਥ ਆ, ਉਹਨਾਂ ਨੂੰ ਮੈਂ ਕਹਿੰਦਾ ਉਹ ਲੀਰਾਂ ਹੀ ਆ, ਉਹ ਜਿਹੜੀਆਂ ਫੇਸਬੁੱਕ ਵਾਲੀਆਂ ਨਾ, ਜਿਹੜੀਆਂ ਕਹਿੰਦੀਆਂ ਵੀ ਭਾਈ ਅੰਮ੍ਰਿਤਪਾਲ ਫੇਸਬੁੱਕੀ ਪੰਥ ਆ, ਗਰਾਊਂਡ ਤੇ ਗੱਲ ਨਹੀਂ ਹੈਗੀ। ਵੀ ਅੱਜ ਤੁਸੀਂ ਤਰਨਤਾਰਨ ਤੇ ਇਕੱਠ ਵੇਖ ਲਿਓ, ਆ ਸਾਰੇ ਹਲਕਿਆਂ ਦੇ ਇੱਥੇ ਬੰਦੇ ਇਕੱਠੇ ਹੋਣੇ ਆ ਤੇ ਇਕੱਲੇ ਖੇਮ ਕਰਨ ਦੇ ਕੁਝ ਬੰਦੇ ਆ, ਬਾਕੀ ਗੁਰੂ ਘਰ ਨਤਮਸਤਕ ਹੁੰਦੇ ਆ। ਤੇ ਮੈਨੂੰ ਨਾ ਪ੍ਰਧਾਨ ਮੰਤਰੀ ਬਾਜੇਕੇ ਦੀ ਇੱਕ ਗੱਲ ਚੇਤੇ ਆਉਂਦੀ ਆ ਵੀ ਉਹ ਕਹਿੰਦਾ ਸੀ ਵੀ ਮਾਝੇ ਵਾਲੀਆਂ ਬੜੀਆਂ ਭੈੜੀਆਂ ਜਿਣਸਾਂ, ਇਹ ਦੱਬਣ ਵਾਲੀਆਂ ਨਹੀਂ ਆ। ਵੀ ਵਾਕਿਆ ਹੀ ਇਹ ਦੱਬੇ ਜਾਣ ਵਾਲੇ ਨਹੀਂ ਆ, ਭਾਵੇਂ ਤੁਸੀਂ 2 ਵਾਰੀ ਐਨਐਸਏ ਲਾਓ, ਭਾਵੇਂ 3 ਵਾਰੀ ਐਨਐਸਏ ਲਾ ਦਿਓ। ਇਹ ਜਿਹੜੇ ਭਾਈ ਅੰਮ੍ਰਿਤਪਾਲ ਦੇ ਜਿਹੜੇ ਭਰਾ ਨਾ ਛੋਟੇ, ਜਾਂ ਜਿਹੜੇ ਪੰਜਾਬ ਦੇ ਵਾਰਸ ਆ, ਉਹ ਇਸੇ ਤਰ੍ਹਾਂ ਹੀ ਹਿੱਕਾਂ ਡਾਹ ਕੇ ਇਸੇ ਤਰ੍ਹਾਂ ਫਿਰ ਸਰਕਾਰ ਦੇ ਵਿਰੁੱਧ ਡਟ ਕੇ ਉਹ ਖੜੇ ਮਿਲਣਗੇ ਤੁਹਾਨੂੰ। ਤੁਸੀਂ ਜੇਲ੍ਹਾਂ ਤੋਂ ਡਰਾ ਨਹੀਂ ਸਕਦੇ, ਤੁਸੀਂ ਆਪਣੇ ਕਾਨੂੰਨਾਂ ਤੋਂ, ਤੁਸੀਂ ਸਾਨੂੰ ਐਨਐਸਏ ਤੋਂ ਡਰਾ ਨਹੀਂ ਸਕਦੇ। ਇਹ ਜਿਹੜੇ ਪੰਜਾਬ ਦਾ ਯੂਥ ਆ, ਪੰਜਾਬ ਦੀ ਨੌਜਵਾਨੀ ਆ, ਉਹ ਏਦਾਂ ਦੇ ਨਾਅਰੇ ਮਾਰਦੀ ਰਹੂਗੀ ਵੀ ਭਾਰਤ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਐਨਐਸਏ ਰੱਦ ਕਰੋ। ਉਹ ਆਵਾਜ਼ ਉਠਾਉਂਦੀ ਰਹੂਗੀ ਆਪਣੇ ਜਿਹੜੇ ਜਿਨ੍ਹਾਂ ਨੇ ਪੰਜਾਬ ਲਈ ਕੁਝ ਕੀਤਾ, ਜਿਹੜੇ ਪੰਥ ਦੀ ਖਾਤਰ, ਜਿਹੜੇ ਪੰਜਾਬ ਦੀ ਖਾਤਰ ਜੇਲ੍ਹਾਂ 'ਚ ਬੈਠੇ ਨੇ। ਸੋ ਮੈਂ ਫੇਸਬੁੱਕੀ ਲੀਡਰਾਂ ਨੂੰ ਕਹਿੰਦਾ ਵਾਂ ਵੀ ਅੱਜ ਤੁਸੀਂ ਸਾਰੇ ਜ਼ਿਲ੍ਹਿਆਂ ਦਾ ਇਕੱਠ ਵੇਖ ਲਓ ਵੀ ਇਹ ਫੇਸਬੁੱਕੀ ਪੰਥ ਆ ਜਾਂ ਇਹ ਗਰਾਊਂਡ ਤੇ ਕੰਮ ਕਰਨ ਵਾਲੇ, ਪੰਜਾਬ ਦਾ ਦਰਦ ਰੱਖਣ ਵਾਲੇ ਉਹ ਲੋਕ ਆ ਜਿਹੜੇ ਵਾਕਿਆ ਹੀ ਵਿਚਰਦੇ ਆ। ਤੁਸੀਂ ਬਾਹਰ ਬੈਠੇ ਉੱਥੇ ਫੇਸਬੁੱਕ ਤੇ ਜਿਹੜੇ ਫੇਕ ਪੇਜ ਕੁਝ ਬਣਾਏ ਆ, ਇਹ ਸਪੈਸ਼ਲ ਲਾਈਵ ਉਹਨਾਂ ਕਰਕੇ ਕੀਤਾ ਵੀ ਆ ਵੇਖ ਲਓ, ਇਹ ਫੇਸਬੁੱਕੀ ਪੰਥ ਨਹੀਂ ਆ, ਇਹ ਸਾਡੇ ਉਹ ਬੰਦੇ ਆ ਜਿਹੜੇ ਹਿੱਕਾਂ ਡਾਹ ਕੇ ਗਰਾਊਂਡ ਲੈਵਲ ਤੇ ਹਮੇਸ਼ਾ ਤੋਂ ਲੜਦੇ ਆਏ ਆ ਤੇ ਅੱਗੇ ਤੇ ਲੜਦੇ ਰਹਿਣਗੇ ਜਦੋਂ ਤੱਕ ਸਿੱਖਾਂ ਦਾ ਆਪਣਾ ਰਾਜ ਭਾਗ ਦੀ ਗੱਲ ਕਰਦੇ ਰਹਿਣਗੇ। ਜਿਹੜਾ ਮਹਾਰਾਜ ਨੇ ਨਾਅਰਾ ਬਖਸ਼ਿਆ ਵਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਸੋ ਸਾਡਾ ਇਹ ਟਾਰਗੇਟ ਆ।
ਪ੍ਰਦਰਸ਼ਨ ਵੀ ਕਿਹਾ ਜਾ ਸਕਦਾ ਔਰ ਮੰਗ ਪੱਤਰ ਵੀ, ਕੀ ਵਜ੍ਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਪੰਜਾਬ ਦੀ ਤੇ ਸੈਂਟਰ ਦੀ ਅੰਨ੍ਹੀ ਤੇ ਬੋਲੀ ਸਰਕਾਰ ਨੂੰ ਅੱਜ ਸਾਡੇ ਵੱਲੋਂ ਦਿੱਤਾ ਜਾ ਰਿਹਾ ਮੰਗ ਪੱਤਰ, ਉਹਦੀ ਆਵਾਜ਼ ਪਹੁੰਚਾਉਣੀ ਹੈ। ਕੋਈ ਗੋਦੀ ਮੀਡੀਆ, ਕੋਈ ਮੋਦੀ ਮੀਡੀਆ, ਕੋਈ ਸਰਕਾਰੀ ਚੈਨਲ ਸਾਡੀ ਆਵਾਜ਼ ਨੂੰ ਨਹੀਂ ਚੱਕਦਾ। ਇਹ ਤੁਸੀਂ ਲੋਕ ਹੋ, ਤੁਸੀਂ ਪਰਵਾਨੇ ਲੋਕ ਹੋ ਜਿਹੜੇ ਪੰਜਾਬ ਦੀ ਆਵਾਜ਼ ਨੂੰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ। ਅਸੀਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਇੱਕ ਮੰਗ ਕਰ ਰਹੇ ਹਾਂ। ਅਸੀਂ akalidalwarispunjabde ਸਮੁੱਚੀ ਜਥੇਬੰਦੀ ਲੁਧਿਆਣਾ ਦੀ ਅੱਜ ਇੱਥੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਅਗਵਾਈ 'ਚ, ਪ੍ਰਿਥੀਪਾਲ ਸਿੰਘ ਦੀ ਅਗਵਾਈ 'ਚ, ਦਾਸ ਦੀ ਅਗਵਾਈ 'ਚ, ਹੋਰ ਸੀਨੀਅਰ ਆਗੂਆਂ ਦੀ ਅਗਵਾਈ 'ਚ ਵੱਡੀ ਗਿਣਤੀ ਦੇ ਵਿੱਚ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਭਾਈ ਅੰਮ੍ਰਿਤਪਾਲ ਦਾ ਕੋਈ ਦੋਸ਼ ਨਹੀਂ। ਭਾਈ ਅੰਮ੍ਰਿਤਪਾਲ ਨੇ ਕੋਈ ਵੱਡਾ ਗੁਨਾਹ ਨਹੀਂ ਕੀਤਾ। ਉਹ ਅੰਮ੍ਰਿਤ ਛਕਾਉਂਦਾ ਸੀ, ਉਹ ਨਸ਼ੇ ਛਡਾਉਂਦਾ ਸੀ, ਉਹ ਪੰਜਾਬ ਦੀ ਗੱਲ ਕਰਦਾ ਸੀ, ਉਹ ਪੰਜਾਬੀਅਤ ਦੀ ਗੱਲ ਕਰਦਾ ਸੀ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ ਸੀ, ਪੰਜਾਬ ਦੀਆਂ ਹੱਕੀ ਮੰਗਾਂ ਦੀ ਗੱਲ ਕਰਦਾ ਸੀ। ਉਹਨੇ ਕੋਈ ਜੁਰਮ ਨਹੀਂ ਕੀਤਾ। ਉਹਦਾ ਜੁਰਮ ਇਹ ਹੈ, ਉਹਦੇ ਕੋਲ ਕਿਰਪਾਨਾਂ ਫੜੀਆਂ ਗਈਆਂ, ਉਹਦੇ ਕੋਲ ਕਛਹਿਰੇ ਫੜੇ ਗਏ, ਉਹਦੇ ਕੋਲ ਚੋਲੇ ਫੜੇ ਗਏ, ਉਹਦੇ ਕੋਲ ਧਾਰਮਿਕ ਪੋਥੀਆਂ ਫੜੀਆਂ ਗਈਆਂ ਤੇ ਉਹਦੇ ਤਹਿਤ ਉਹਨੂੰ 1 ਸਾਲ ਦੀ NSA ਹੋਈ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਪੰਜਾਬ ਦਾ ਵਾਰਸ ਮੰਨ ਲਿਆ। ਦੂਜੀ ਵਾਰੀ NSA ਲੱਗੀ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਖਡੂਰ ਸਾਹਿਬ ਦਾ MP ਬਣਾਤਾ ਤੇ ਹੁਣ ਲੱਗੀ ਆ ਤੀਜੀ ਵਾਰੀ NSA। ਹੁਣ ਤੁਹਾਨੂੰ ਦੱਸਣਾ ਚਾਹੁੰਦਾ, 2027 ਦੇ ਵਿੱਚ ਸਰਕਾਰੇ ਖਾਲਸਾ ਬਣੂਗੀ ਤੇ ਭਾਈ ਅੰਮ੍ਰਿਤਪਾਲ ਸਿੰਘ, ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਸੋ ਮੈਂ ਪੰਜਾਬ ਦੀ ਤੇ ਸੈਂਟਰ ਦੀ ਅੰਨ੍ਹੀ ਬੋਲੀ ਸਰਕਾਰ ਨੂੰ ਮੰਗ ਕਰਦਾ ਕਿ ਨਾ ਜੁਰਮ ਕਰੋ। ਇੱਕ ਪਾਸੇ ਤੁਸੀਂ ਯਾਰੋ ਬਲਾਤਕਾਰੀਆਂ ਨੂੰ ਵਾਰ-ਵਾਰ ਪਰੋਲਾਂ ਦੇ ਰਹੇ, ਇੱਕ ਪਾਸੇ ਜਿਹਦਾ ਕੋਈ ਜੁਰਮ ਹੀ ਨਹੀਂ ਉਹਨੂੰ ਵਾਰ-ਵਾਰ NSA ਲਾ ਰਹੇ ਹੋ। ਅਜੇ ਵੀ ਸਮਾਂ, ਮੈਂ ਪੰਜਾਬ ਸਰਕਾਰ ਨੂੰ ਕਹਿਣਾ, ਸਮਾਂ ਬਚ ਜੋ। ਕਿਸੇ ਸ਼ੇਰ ਨੇ ਲਿਖਿਆ ਸੀ, ਕਹਿੰਦਾ ਇੰਨਾ ਸੱਚ ਨਾ ਕਹਿ, ਜੇ ਸੱਚ ਕਿਹਾ ਅੰਮ੍ਰਿਤਪਾਲ ਨੇ ਉਹਨੂੰ ਜੇਲ੍ਹ 'ਚ ਜਾਣਾ ਪਿਆ। ਤੇ ਪੰਜਾਬ ਸਰਕਾਰ ਨੂੰ ਇਸੇ ਤਰਜ਼ ਤੇ ਕਹਿਣਾ ਚਾਹੁੰਦਾ, ਇੰਨਾ ਜ਼ੁਲਮ ਨਾ ਢਾਹ, ਕੱਲਾ ਰਹਿ ਜਾਏਗਾ, ਫਿਰ ਕੀ ਹੋਣਾ, ਫਿਰ ਤੈਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਇੰਨਾ ਜ਼ੁਲਮ ਨਾ ਢਾਹ, ਬੜਾ ਜ਼ੁਲਮ ਕਰਤਾ। ਸੋ ਮੰਗ ਪੱਤਰ ਦੇ ਕੇ DC ਰਾਹੀਂ ਪੰਜਾਬ ਦੇ ਗਵਰਨਰ ਨੂੰ ਮੰਗ ਕੀਤੀ ਜਾਊਗੀ ਕਿ ਭਾਈ ਅੰਮ੍ਰਿਤਪਾਲ ਦਾ ਕੋਈ ਦੋਸ਼ ਨਹੀਂ, ਉਹਨੂੰ ਰਿਹਾ ਕੀਤਾ।
ਹੁਣ ਮੰਗ ਪੱਤਰ ਦੇਣ ਆਏ ਹੋ?
ਤਰਨਤਾਰਨ ਸਾਹਿਬ ਆਪਾਂ ਪਹੁੰਚ ਚੁੱਕੇ ਆ ਤੇ ਫੇਸਬੁੱਕੀ ਵਿਦਵਾਨ ਕੁਝ ਬੰਦੇ ਕਹਿੰਦੇ ਜਿਨ੍ਹਾਂ ਨੂੰ ਆਪਾਂ ਲੀਰਾਂ ਕਹਿ ਸਕਦੇ ਆ ਵੀ ਜਿਹੜਾ ਭਾਈ ਅੰਮ੍ਰਿਤਪਾਲ ਦਾ ਪੰਥ ਆ ਉਹ ਇਕੱਲਾ ਫੇਸਬੁੱਕ ਹੀ ਪੰਥ ਆ। ਤੇ ਆ ਬੰਦੇ ਵੇਖ ਲਓ ਵੀ ਆ ਜਿੰਨੇ ਜਾਣੇ ਇੱਥੇ ਖੜੇ ਆ, ਇਹਨਾਂ ਚੋਂ ਬਹੁਤਿਆਂ ਨੂੰ ਫੇਸਬੁੱਕ ਬਾਰੇ ਪਤਾ ਨਹੀਂ ਆ। ਸਾਡੇ ਮੁੰਡੇ ਇੰਸਟਾਗ੍ਰਾਮ ਜ਼ਰੂਰ ਚਲਾਉਂਦੇ ਆ ਤੇ ਉੱਥੇ ਇਹਨਾਂ ਦੀਆਂ ਚੱਲਦੀਆਂ ਰੀਲਾਂ ਰੂਲਾਂ, ਪਰ ਫੇਸਬੁੱਕ ਵਾਲੇ ਨਹੀਂ ਇਹ ਹੈਗੇ, ਇਹ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਆ, ਜਿਨ੍ਹਾਂ ਨੇ ਖਾਲਸਾ ਵੀਰ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਨੇ ਐਮਪੀ ਇਲੈਕਸ਼ਨ ਦੇ ਵਿੱਚ ਵੀ ਕੰਮ ਕੀਤਾ ਤੇ ਜਿਹੜੇ ਹੁਣ ਵੀ ਵੱਧ ਚੜ੍ਹ ਕੇ ਜਦੋਂ akalidalwarispunjabde ਸ਼੍ਰੀ ਮੁਕਤਸਰ ਸਾਹਿਬ ਤੋਂ ਜਦੋਂ ਦਾ ਪਾਰਟੀ ਦਾ ਐਲਾਨ ਹੋਇਆ, ਗਰਾਊਂਡ ਲੈਵਲ ਤੇ ਵਿਚਰ ਕੇ ਕੰਮ ਕਰਨ ਦੇ ਆ। ਵੀ ਇਹ ਜਿਹੜਾ ਪੰਜਾਬ ਦੀ ਪਾਰਟੀ ਆ, ਜਿਹੜੀ ਇਹ akalidalwarispunjabde party ਆ, ਇਹ ਪਿੰਡਾਂ ਦੇ ਵਿੱਚੋਂ ਸੱਥਾਂ ਦੇ ਵਿੱਚੋਂ ਉੱਠੀ ਹੋਈ ਪਾਰਟੀ ਆ, ਫੇਸਬੁੱਕ ਹੀ ਪੰਥ ਨਹੀਂ ਆ। ਆ ਬਹੁਤੇ ਬੰਦੇ ਇਦਾਂ ਦੇ ਜਿਨ੍ਹਾਂ ਨੂੰ ਫੇਸਬੁੱਕ ਬਾਰੇ ਪਤਾ ਹੀ ਨਹੀਂ ਆ। ਸੋ ਜਿਹੜੀਆਂ ਲੀਰਾਂ ਕਹਿੰਦੀਆਂ ਵਾ ਵੀ ਇਹ ਫੇਸਬੁੱਕ ਹੀ ਪੰਥ ਆ, ਉਹਨਾਂ ਨੂੰ ਮੈਂ ਕਹਿੰਦਾ ਉਹ ਲੀਰਾਂ ਹੀ ਆ ਉਹ ਜਿਹੜੀਆਂ ਫੇਸਬੁੱਕ ਵਾਲੀਆਂ ਨਾ, ਜਿਹੜੀਆਂ ਕਹਿੰਦੀਆਂ ਵੀ ਭਾਈ ਅੰਮ੍ਰਿਤਪਾਲ ਫੇਸਬੁੱਕ ਹੀ ਪੰਥ ਆ, ਗਰਾਊਂਡ ਤੇ ਗੱਲ ਨਹੀਂ ਹੈਗੀ। ਵੀ ਅੱਜ ਤੁਸੀਂ ਤਰਨ ਤਾਰਨ ਤੇ ਇਕੱਠ ਵੇਖ ਲਿਓ ਆ, ਸਾਰੇ ਹਲਕਿਆਂ ਦੇ ਇੱਥੇ ਬੰਦੇ ਇਕੱਠੇ ਹੋਣੇ ਆ ਤੇ ਇਕੱਲੇ ਖੇਮ ਕਰਨ ਦੇ ਕੁਝ ਬੰਦੇ ਆ, ਬਾਕੀ ਗੁਰੂ ਘਰ ਨਤਮਸਤਕ ਹੁੰਦੇ ਆ। ਤੇ ਮੈਨੂੰ ਨਾ ਪ੍ਰਧਾਨ ਮੰਤਰੀ ਬਾਜੇਕੇ ਦੀ ਇੱਕ ਗੱਲ ਚੇਤੇ ਆਉਂਦੀ ਆ ਵੀ ਉਹ ਕਹਿੰਦਾ ਸੀ ਵੀ ਮਾਝੇ ਵਾਲੀਆਂ ਬੜੀਆਂ ਭੈੜੀਆਂ ਜਿਣਸਾਂ, ਇਹ ਦੱਬਣ ਵਾਲੀਆਂ ਨਹੀਂ ਆ। ਵੀ ਵਾਕਿਆ ਹੀ ਇਹ ਦੱਬੇ ਜਾਣ ਵਾਲੇ ਨਹੀਂ ਆ। ਭਾਵੇਂ ਤੁਸੀਂ 2 ਵਾਰੀ ਐਨਐਸਏ ਲਾਓ, ਭਾਵੇਂ 3 ਵਾਰੀ ਐਨਐਸਏ ਲਾ ਦਿਓ, ਇਹ ਜਿਹੜੇ ਭਾਈ ਅੰਮ੍ਰਿਤਪਾਲ ਦੇ ਜਿਹੜੇ ਭਰਾ ਨਾ ਛੋਟੇ ਜਾਂ ਜਿਹੜੇ ਪੰਜਾਬ ਦੇ ਵਾਰਸ ਆ, ਉਹ ਇਸੇ ਤਰ੍ਹਾਂ ਹੀ ਹਿੱਕਾਂ ਡਾਹ ਕੇ ਇਸੇ ਤਰ੍ਹਾਂ ਫਿਰ ਸਰਕਾਰ ਦੇ ਵਿਰੁੱਧ ਡਟ ਕੇ ਉਹ ਖੜੇ ਮਿਲਣਗੇ ਤੁਹਾਨੂੰ। ਤੁਸੀਂ ਜੇਲ੍ਹਾਂ ਤੋਂ ਡਰਾ ਨਹੀਂ ਸਕਦੇ, ਤੁਸੀਂ ਆਪਣੇ ਕਾਨੂੰਨਾਂ ਤੋਂ, ਤੁਸੀਂ ਸਾਨੂੰ ਐਨਐਸਏ ਤੋਂ ਡਰਾ ਨਹੀਂ ਸਕਦੇ। ਇਹ ਜਿਹੜੇ ਪੰਜਾਬ ਦਾ ਯੂਥ ਆ, ਪੰਜਾਬ ਦੀ ਨੌਜਵਾਨੀ ਆ, ਉਹ ਏਦਾਂ ਦੇ ਨਾਅਰੇ ਮਾਰਦੀ ਰਹੂਗੀ ਵੀ ਭਾਰਤ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਐਨਐਸਏ ਰੱਦ ਕਰੋ। ਉਹ ਆਵਾਜ਼ ਉਠਾਉਂਦੀ ਰਹੂਗੀ ਆਪਣੇ ਜਿਹੜੇ ਜਿਨ੍ਹਾਂ ਨੇ ਪੰਜਾਬ ਲਈ ਕੁਝ ਕੀਤਾ, ਜਿਹੜੇ ਪੰਥ ਦੀ ਖਾਤਰ, ਜਿਹੜੇ ਪੰਜਾਬ ਦੀ ਖਾਤਰ ਜੇਲ੍ਹਾਂ 'ਚ ਬੈਠੇ ਨੇ। ਸੋ ਮੈਂ ਫੇਸਬੁੱਕੀ ਲੀਡਰਾਂ ਨੂੰ ਕਹਿੰਦਾ ਵਾਂ ਵੀ ਅੱਜ ਤੁਸੀਂ ਸਾਰੇ ਜ਼ਿਲ੍ਹਿਆਂ ਦਾ ਇਕੱਠ ਵੇਖ ਲਓ ਵੀ ਇਹ ਫੇਸਬੁੱਕੀ ਪੰਥ ਆ ਜਾਂ ਇਹ ਗਰਾਊਂਡ ਤੇ ਕੰਮ ਕਰਨ ਵਾਲੇ, ਪੰਜਾਬ ਦਾ ਦਰਦ ਰੱਖਣ ਵਾਲੇ ਉਹ ਲੋਕ ਆ ਜਿਹੜੇ ਵਾਕਿਆ ਹੀ ਵਿਚਰਦੇ ਆ। ਤੁਸੀਂ ਬਾਹਰ ਬੈਠੇ ਉੱਥੇ ਫੇਸਬੁੱਕ ਤੇ ਜਿਹੜੇ ਫੇਕ ਪੇਜ ਕੁਝ ਬਣਾਏ ਆ, ਇਹ ਸਪੈਸ਼ਲ ਲਾਈਵ ਉਹਨਾਂ ਕਰਕੇ ਕੀਤਾ ਵੀ ਆ ਵੇਖ ਲਓ, ਇਹ ਫੇਸਬੁੱਕੀ ਪੰਥ ਨਹੀਂ ਆ, ਇਹ ਸਾਡੇ ਉਹ ਬੰਦੇ ਆ ਜਿਹੜੇ ਹਿੱਕਾਂ ਡਾਹ ਕੇ ਗਰਾਊਂਡ ਲੈਵਲ ਤੇ ਹਮੇਸ਼ਾ ਤੋਂ ਲੜਦੇ ਆਏ ਆ ਤੇ ਅੱਗੇ ਤੇ ਲੜਦੇ ਰਹਿਣਗੇ ਜਦੋਂ ਤੱਕ ਸਿੱਖਾਂ ਦਾ ਆਪਣਾ ਰਾਜ ਭਾਗ ਦੀ ਗੱਲ ਕਰਦੇ ਰਹਿਣਗੇ। ਜਿਹੜਾ ਮਹਾਰਾਜ ਨੇ ਨਾਅਰਾ ਬਖਸ਼ਿਆ ਵਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਸੋ ਸਾਡਾ ਇਹ ਟਾਰਗੇਟ ਆ।
ਪ੍ਰਦਰਸ਼ਨ ਵੀ ਕਿਹਾ ਜਾ ਸਕਦਾ ਔਰ ਮੰਗ ਪੱਤਰ ਵੀ, ਕੀ ਵਜ੍ਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਪੰਜਾਬ ਦੀ ਤੇ ਸੈਂਟਰ ਦੀ ਅੰਨ੍ਹੀ ਤੇ ਬੋਲੀ ਸਰਕਾਰ ਨੂੰ ਅੱਜ ਸਾਡੇ ਵੱਲੋਂ ਦਿੱਤਾ ਜਾ ਰਿਹਾ ਮੰਗ ਪੱਤਰ, ਉਹਦੀ ਆਵਾਜ਼ ਪਹੁੰਚਾਉਣੀ ਹੈ ਜੀ। ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ ਸੀ, ਪੰਜਾਬ ਦੀਆਂ ਹੱਕੀ ਮੰਗਾਂ ਦੀ ਗੱਲ ਕਰਦਾ ਸੀ, ਉਹਨੇ ਕੋਈ ਜੁਰਮ ਨਹੀਂ ਕੀਤਾ। ਉਹਦਾ ਜੁਰਮ ਇਹ ਹੈ, ਉਹਦੇ ਕੋਲ ਕਿਰਪਾਨਾਂ ਫੜੀਆਂ ਗਈਆਂ, ਉਹਦੇ ਕੋਲ ਕਛਹਿਰੇ ਫੜੇ ਗਏ, ਉਹਦੇ ਕੋਲ ਚੋਲੇ ਫੜੇ ਗਏ, ਉਹਦੇ ਕੋਲ ਧਾਰਮਿਕ ਪੋਥੀਆਂ ਫੜੀਆਂ ਗਈਆਂ ਤੇ ਉਹਦੇ ਤਹਿਤ ਉਹਨੂੰ 1 ਸਾਲ ਦੀ ਐਨਐਸਏ ਹੋਈ।
ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਪੰਜਾਬ ਦਾ ਵਾਰਸ ਮੰਨ ਲਿਆ। ਦੂਜੀ ਵਾਰੀ NSA ਲੱਗੀ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਖਡੂਰ ਸਾਹਿਬ ਦਾ MP ਬਣਾਤਾ, ਤੇ ਹੁਣ ਲੱਗੀ ਆ ਤੀਜੀ ਵਾਰੀ NSA। ਹੁਣ ਤੁਹਾਨੂੰ ਦੱਸਣਾ ਚਾਹੁੰਦਾ, 2027 ਦੇ ਵਿੱਚ ਸਰਕਾਰੇ ਖਾਲਸਾ ਬਣੂਗੀ ਤੇ ਭਾਈ ਅੰਮ੍ਰਿਤਪਾਲ ਸਿੰਘ, ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਸੋ ਮੈਂ ਪੰਜਾਬ ਦੀ ਤੇ ਸੈਂਟਰ ਦੀ ਅੰਨ੍ਹੀ ਬੋਲੀ ਸਰਕਾਰ ਨੂੰ ਮੰਗ ਕਰਦਾ ਕਿ ਨਾ ਜੁਰਮ ਕਰੋ। ਇੱਕ ਪਾਸੇ ਤੁਸੀਂ ਯਾਰੋ ਬਲਾਤਕਾਰੀਆਂ ਨੂੰ ਵਾਰ-ਵਾਰ ਪਰੋਲਾਂ ਦੇ ਰਹੇ, ਇੱਕ ਪਾਸੇ ਜਿਹਦਾ ਕੋਈ ਜੁਰਮ ਹੀ ਨਹੀਂ ਉਹਨੂੰ ਵਾਰ-ਵਾਰ NSA ਲਾ ਰਹੇ ਹੋ। ਅਜੇ ਵੀ ਸਮਾਂ, ਮੈਂ ਪੰਜਾਬ ਸਰਕਾਰ ਨੂੰ ਕਹਿਣਾ, ਸਮਾਂ ਬਚ ਜੋ। ਕਿਸੇ ਸ਼ੇਰ ਨੇ ਲਿਖਿਆ ਸੀ, ਕਹਿੰਦਾ ਇੰਨਾ ਸੱਚ ਨਾ ਕਹਿ, ਜੇ ਸੱਚ ਕਿਹਾ ਅੰਮ੍ਰਿਤਪਾਲ ਨੇ ਉਹਨੂੰ ਜੇਲ੍ਹ 'ਚ ਜਾਣਾ ਪਿਆ। ਤੇ ਪੰਜਾਬ ਸਰਕਾਰ ਨੂੰ ਇਸੇ ਤਰਜ਼ ਤੇ ਕਹਿਣਾ ਚਾਹੁੰਦਾ, ਇੰਨਾ ਜ਼ੁਲਮ ਨਾ ਢਾਹ, ਕੱਲਾ ਰਹਿ ਜਾਏਗਾ, ਫਿਰ ਕੀ ਹੋਣਾ, ਫਿਰ ਤੈਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਇੰਨਾ ਜ਼ੁਲਮ ਨਾ ਢਾਹ, ਬੜਾ ਜ਼ੁਲਮ ਕਰਤਾ। ਸੋ ਮੰਗ ਪੱਤਰ ਦੇ ਕੇ DC ਰਾਹੀਂ ਪੰਜਾਬ ਦੇ ਗਵਰਨਰ ਨੂੰ ਮੰਗ ਕੀਤੀ ਜਾਊਗੀ ਕਿ ਭਾਈ ਅੰਮ੍ਰਿਤਪਾਲ ਦਾ ਕੋਈ ਦੋਸ਼ ਨਹੀਂ, ਉਹਨੂੰ ਰਿਹਾ ਕੀਤਾ।
ਹੁਣ ਮੰਗ ਪੱਤਰ ਦੇਣ ਆਏ ਹੋ?
ਤਰਨਤਾਰਨ ਸਾਹਿਬ ਆਪਾਂ ਪਹੁੰਚ ਚੁੱਕੇ ਆ ਤੇ ਫੇਸਬੁੱਕੀ ਵਿਦਵਾਨ ਕੁਝ ਬੰਦੇ ਕਹਿੰਦੇ ਜਿਨ੍ਹਾਂ ਨੂੰ ਆਪਾਂ ਲੀਰਾਂ ਕਹਿ ਸਕਦੇ ਆ ਵੀ ਜਿਹੜਾ ਭਾਈ ਅੰਮ੍ਰਿਤਪਾਲ ਦਾ ਪੰਥ ਆ ਉਹ ਇਕੱਲਾ ਫੇਸਬੁੱਕ ਹੀ ਪੰਥ ਆ। ਤੇ ਆ ਬੰਦੇ ਵੇਖ ਲਓ ਵੀ ਆ ਜਿੰਨੇ ਜਾਣੇ ਇੱਥੇ ਖੜੇ ਆ, ਇਹਨਾਂ ਚੋਂ ਬਹੁਤਿਆਂ ਨੂੰ ਫੇਸਬੁੱਕ ਬਾਰੇ ਪਤਾ ਨਹੀਂ ਆ। ਸਾਡੇ ਮੁੰਡੇ ਇੰਸਟਾਗ੍ਰਾਮ ਜ਼ਰੂਰ ਚਲਾਉਂਦੇ ਆ ਤੇ ਉੱਥੇ ਇਹਨਾਂ ਦੀਆਂ ਚੱਲਦੀਆਂ ਰੀਲਾਂ ਰੂਲਾਂ, ਪਰ ਫੇਸਬੁੱਕ ਵਾਲੇ ਨਹੀਂ ਇਹ ਹੈਗੇ, ਇਹ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਆ, ਜਿਨ੍ਹਾਂ ਨੇ ਖਾਲਸਾ ਵੀਰ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਨੇ MP election ਦੇ ਵਿੱਚ ਵੀ ਕੰਮ ਕੀਤਾ ਤੇ ਜਿਹੜੇ ਹੁਣ ਵੀ ਵੱਧ ਚੜ੍ਹ ਕੇ ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਤੋਂ ਜਦੋਂ ਦਾ ਪਾਰਟੀ ਦਾ ਐਲਾਨ ਹੋਇਆ ਹੈ, ਗਰਾਊਂਡ ਲੈਵਲ ਤੇ ਵਿਚਰ ਕੇ ਕੰਮ ਕਰਨ ਦੇ ਆ। ਵੀ ਇਹ ਜਿਹੜਾ ਪੰਜਾਬ ਦੀ ਪਾਰਟੀ ਆ, ਜਿਹੜੀ ਇਹ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਆ, ਇਹ ਪਿੰਡਾਂ ਦੇ ਵਿੱਚੋਂ ਸੱਥਾਂ ਦੇ ਵਿੱਚੋਂ ਉੱਠੀ ਹੋਈ ਪਾਰਟੀ ਆ, ਫੇਸਬੁੱਕ ਹੀ ਪੰਥ ਨਹੀਂ ਆ। ਆ ਬਹੁਤੇ ਬੰਦੇ ਇਦਾਂ ਦੇ ਜਿਨ੍ਹਾਂ ਨੂੰ ਫੇਸਬੁੱਕ ਬਾਰੇ ਪਤਾ ਹੀ ਨਹੀਂ ਆ। ਸੋ ਜਿਹੜੀਆਂ ਲੀਰਾਂ ਕਹਿੰਦੀਆਂ ਵਾ ਵੀ ਇਹ ਫੇਸਬੁੱਕ ਹੀ ਪੰਥ ਆ, ਉਹਨਾਂ ਨੂੰ ਮੈਂ ਕਹਿੰਦਾ ਉਹ ਲੀਰਾਂ ਹੀ ਆ ਉਹ ਜਿਹੜੀਆਂ ਫੇਸਬੁੱਕ ਵਾਲੀਆਂ ਨਾ, ਜਿਹੜੀਆਂ ਕਹਿੰਦੀਆਂ ਵੀ ਭਾਈ ਅੰਮ੍ਰਿਤਪਾਲ ਫੇਸਬੁੱਕ ਹੀ ਪੰਥ ਆ, ਗਰਾਊਂਡ ਤੇ ਗੱਲ ਨਹੀਂ ਹੈਗੀ। ਵੀ ਅੱਜ ਤੁਸੀਂ ਤਰਨ ਤਾਰਨ ਤੇ ਇਕੱਠ ਵੇਖ ਲਿਓ ਆ, ਸਾਰੇ ਹਲਕਿਆਂ ਦੇ ਇੱਥੇ ਬੰਦੇ ਇਕੱਠੇ ਹੋਣੇ ਆ ਤੇ ਇਕੱਲੇ ਖੇਮ ਕਰਨ ਦੇ ਕੁਝ ਬੰਦੇ ਆ, ਬਾਕੀ ਗੁਰੂ ਘਰ ਨਤਮਸਤਕ ਹੁੰਦੇ ਆ। ਤੇ ਮੈਨੂੰ ਨਾ ਪ੍ਰਧਾਨ ਮੰਤਰੀ ਬਾਜੇਕੇ ਦੀ ਇੱਕ ਗੱਲ ਚੇਤੇ ਆਉਂਦੀ ਆ ਵੀ ਉਹ ਕਹਿੰਦਾ ਸੀ ਵੀ ਮਾਝੇ ਵਾਲੀਆਂ ਬੜੀਆਂ ਭੈੜੀਆਂ ਜਿਣਸਾਂ, ਇਹ ਦੱਬਣ ਵਾਲੀਆਂ ਨਹੀਂ ਆ। ਵੀ ਵਾਕਿਆ ਹੀ ਇਹ ਦੱਬੇ ਜਾਣ ਵਾਲੇ ਨਹੀਂ ਆ, ਭਾਵੇਂ ਤੁਸੀਂ 2 ਵਾਰੀ NSA ਲਾਓ, ਭਾਵੇਂ 3 ਵਾਰੀ NSA ਲਾ ਦਿਓ। ਇਹ ਜਿਹੜੇ ਭਾਈ ਅੰਮ੍ਰਿਤਪਾਲ ਦੇ ਜਿਹੜੇ ਭਰਾ ਨਾ ਛੋਟੇ, ਜਾਂ ਜਿਹੜੇ ਪੰਜਾਬ ਦੇ ਵਾਰਸ ਆ, ਉਹ ਇਸੇ ਤਰ੍ਹਾਂ ਹੀ ਹਿੱਕਾਂ ਡਾਹ ਕੇ ਇਸੇ ਤਰ੍ਹਾਂ ਫਿਰ ਸਰਕਾਰ ਦੇ ਵਿਰੁੱਧ ਡਟ ਕੇ ਉਹ ਖੜੇ ਮਿਲਣਗੇ ਤੁਹਾਨੂੰ। ਤੁਸੀਂ ਜੇਲ੍ਹਾਂ ਤੋਂ ਡਰਾ ਨਹੀਂ ਸਕਦੇ, ਤੁਸੀਂ ਆਪਣੇ ਕਾਨੂੰਨਾਂ ਤੋਂ, ਤੁਸੀਂ ਸਾਨੂੰ NSA ਤੋਂ ਡਰਾ ਨਹੀਂ ਸਕਦੇ। ਇਹ ਜਿਹੜੇ ਪੰਜਾਬ ਦਾ ਯੂਥ ਆ, ਪੰਜਾਬ ਦੀ ਨੌਜਵਾਨੀ ਆ, ਉਹ ਇੱਦਾਂ ਦੇ ਨਾਅਰੇ ਮਾਰਦੀ ਰਹੂਗੀ ਵੀ ਭਾਰਤ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
NSA ਰੱਦ ਕਰੋ। ਉਹ ਆਵਾਜ਼ ਉਠਾਉਂਦੀ ਰਹੂਗੀ ਆਪਣੇ ਜਿਹੜੇ ਜਿਨ੍ਹਾਂ ਨੇ ਪੰਜਾਬ ਲਈ ਕੁਝ ਕੀਤਾ, ਜਿਹੜੇ ਪੰਥ ਦੀ ਖਾਤਰ, ਜਿਹੜੇ ਪੰਜਾਬ ਦੀ ਖਾਤਰ ਜੇਲ੍ਹਾਂ 'ਚ ਬੈਠੇ ਨੇ। ਸੋ ਮੈਂ ਫੇਸਬੁੱਕੀ ਲੀਡਰਾਂ ਨੂੰ ਕਹਿੰਦਾ ਵਾਂ ਵੀ ਅੱਜ ਤੁਸੀਂ ਸਾਰੇ ਜ਼ਿਲ੍ਹਿਆਂ ਦਾ ਇਕੱਠ ਵੇਖ ਲਓ ਵੀ ਇਹ ਫੇਸਬੁੱਕੀ ਪੰਥ ਆ ਜਾਂ ਇਹ ਗਰਾਊਂਡ ਤੇ ਕੰਮ ਕਰਨ ਵਾਲੇ, ਪੰਜਾਬ ਦਾ ਦਰਦ ਰੱਖਣ ਵਾਲੇ ਉਹ ਲੋਕ ਆ ਜਿਹੜੇ ਵਾਕਿਆ ਹੀ ਵਿਚਰਦੇ ਆ। ਤੁਸੀਂ ਬਾਹਰ ਬੈਠੇ ਉੱਥੇ ਫੇਸਬੁੱਕ ਤੇ ਜਿਹੜੇ ਫੇਕ ਪੇਜ ਕੁਝ ਬਣਾਏ ਆ, ਇਹ ਸਪੈਸ਼ਲ ਲਾਈਵ ਉਹਨਾਂ ਕਰਕੇ ਕੀਤਾ ਵੀ ਆ ਵੇਖ ਲਓ, ਇਹ ਫੇਸਬੁੱਕੀ ਪੰਥ ਨਹੀਂ ਆ, ਇਹ ਸਾਡੇ ਉਹ ਬੰਦੇ ਆ ਜਿਹੜੇ ਹਿੱਕਾਂ ਡਾਹ ਕੇ ਗਰਾਊਂਡ ਲੈਵਲ ਤੇ ਹਮੇਸ਼ਾ ਤੋਂ ਲੜਦੇ ਆਏ ਆ ਤੇ ਅੱਗੇ ਤੇ ਲੜਦੇ ਰਹਿਣਗੇ ਜਦੋਂ ਤੱਕ ਸਿੱਖਾਂ ਦਾ ਆਪਣਾ ਰਾਜ ਭਾਗ ਦੀ ਗੱਲ ਕਰਦੇ ਰਹਿਣਗੇ, ਜਿਹੜਾ ਮਹਾਰਾਜ ਨੇ ਨਾਅਰਾ ਬਖਸ਼ਿਆ ਵਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਸੋ ਸਾਡਾ ਇਹ ਟਾਰਗੇਟ ਆ।
ਪ੍ਰਦਰਸ਼ਨ ਵੀ ਕਿਹਾ ਜਾ ਸਕਦਾ ਔਰ ਮੰਗ ਪੱਤਰ ਵੀ, ਕੀ ਵਜ੍ਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਪੰਜਾਬ ਦੀ ਤੇ ਸੈਂਟਰ ਦੀ ਅੰਨ੍ਹੀ ਤੇ ਬੋਲੀ ਸਰਕਾਰ ਨੂੰ ਅੱਜ ਸਾਡੇ ਵੱਲੋਂ ਦਿੱਤਾ ਜਾ ਰਿਹਾ ਮੰਗ ਪੱਤਰ, ਉਹਦੀ ਆਵਾਜ਼ ਪਹੁੰਚਾਉਣੀ ਹੈ। ਕੋਈ ਗੋਦੀ ਮੀਡੀਆ, ਕੋਈ ਮੋਦੀ ਮੀਡੀਆ, ਕੋਈ ਸਰਕਾਰੀ ਚੈਨਲ ਸਾਡੀ ਆਵਾਜ਼ ਨੂੰ ਨਹੀਂ ਚੱਕਦਾ। ਇਹ ਤੁਸੀਂ ਲੋਕ ਹੋ, ਤੁਸੀਂ ਪਰਵਾਨੇ ਲੋਕ ਹੋ ਜਿਹੜੇ ਪੰਜਾਬ ਦੀ ਆਵਾਜ਼ ਨੂੰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ। ਅਸੀਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਇੱਕ ਮੰਗ ਕਰ ਰਹੇ ਹਾਂ। ਅਸੀਂ akalidalwarispunjabde ਸਮੁੱਚੀ ਜਥੇਬੰਦੀ ਲੁਧਿਆਣਾ ਦੀ ਅੱਜ ਇੱਥੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਅਗਵਾਈ 'ਚ, ਪ੍ਰਿਥੀਪਾਲ ਸਿੰਘ ਦੀ ਅਗਵਾਈ 'ਚ, ਦਾਸ ਦੀ ਅਗਵਾਈ 'ਚ, ਹੋਰ ਸੀਨੀਅਰ ਆਗੂਆਂ ਦੀ ਅਗਵਾਈ 'ਚ ਵੱਡੀ ਗਿਣਤੀ ਦੇ ਵਿੱਚ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਭਾਈ ਅੰਮ੍ਰਿਤਪਾਲ ਦਾ ਕੋਈ ਦੋਸ਼ ਨਹੀਂ, ਭਾਈ ਅੰਮ੍ਰਿਤਪਾਲ ਨੇ ਕੋਈ ਵੱਡਾ ਗੁਨਾਹ ਨਹੀਂ ਕੀਤਾ। ਉਹ ਅੰਮ੍ਰਿਤ ਛਕਾਉਂਦਾ ਸੀ, ਉਹ ਨਸ਼ੇ ਛਡਾਉਂਦਾ ਸੀ, ਉਹ ਪੰਜਾਬ ਦੀ ਗੱਲ ਕਰਦਾ ਸੀ, ਉਹ ਪੰਜਾਬੀਅਤ ਦੀ ਗੱਲ ਕਰਦਾ ਸੀ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ ਸੀ, ਪੰਜਾਬ ਦੀਆਂ ਹੱਕੀ ਮੰਗਾਂ ਦੀ ਗੱਲ ਕਰਦਾ ਸੀ। ਉਹਨੇ ਕੋਈ ਜੁਰਮ ਨਹੀਂ ਕੀਤਾ। ਉਹਦਾ ਜੁਰਮ ਇਹ ਹੈ, ਉਹਦੇ ਕੋਲ ਕਿਰਪਾਨਾਂ ਫੜੀਆਂ ਗਈਆਂ, ਉਹਦੇ ਕੋਲ ਕਛਹਿਰੇ ਫੜੇ ਗਏ, ਉਹਦੇ ਕੋਲ ਚੋਲੇ ਫੜੇ ਗਏ, ਉਹਦੇ ਕੋਲ ਧਾਰਮਿਕ ਪੋਥੀਆਂ ਫੜੀਆਂ ਗਈਆਂ ਤੇ ਉਹਦੇ ਤਹਿਤ ਉਹਨੂੰ 1 ਸਾਲ ਦੀ NSA ਹੋਈ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਪੰਜਾਬ ਦਾ ਵਾਰਸ ਮੰਨ ਲਿਆ। ਦੂਜੀ ਵਾਰੀ NSA ਲੱਗੀ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਖਡੂਰ ਸਾਹਿਬ ਦਾ MP ਬਣਾਤਾ ਤੇ ਹੁਣ ਲੱਗੀ ਆ ਤੀਜੀ ਵਾਰੀ NSA। ਹੁਣ ਤੁਹਾਨੂੰ ਦੱਸਣਾ ਚਾਹੁੰਦਾ, 2027 ਦੇ ਵਿੱਚ ਸਰਕਾਰੇ ਖਾਲਸਾ ਬਣੂਗੀ, ਤੇ ਭਾਈ ਅੰਮ੍ਰਿਤਪਾਲ ਸਿੰਘ, ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਸੋ ਮੈਂ ਪੰਜਾਬ ਦੀ ਤੇ ਸੈਂਟਰ ਦੀ ਅੰਨ੍ਹੀ ਬੋਲੀ ਸਰਕਾਰ ਨੂੰ ਮੰਗ ਕਰਦਾ ਕਿ ਨਾ ਜੁਰਮ ਕਰੋ। ਇੱਕ ਪਾਸੇ ਤੁਸੀਂ ਯਾਰੋ ਬਲਾਤਕਾਰੀਆਂ ਨੂੰ ਵਾਰ-ਵਾਰ ਪਰੋਲਾਂ ਦੇ ਰਹੇ, ਇੱਕ ਪਾਸੇ ਜਿਹਦਾ ਕੋਈ ਜੁਰਮ ਹੀ ਨਹੀਂ ਉਹਨੂੰ ਵਾਰ-ਵਾਰ NSA ਲਾ ਰਹੇ ਹੋ। ਅਜੇ ਵੀ ਸਮਾਂ, ਮੈਂ ਪੰਜਾਬ ਸਰਕਾਰ ਨੂੰ ਕਹਿਣਾ, ਸਮਾਂ ਬਚ ਜੋ। ਕਿਸੇ ਸ਼ੇਰ ਨੇ ਲਿਖਿਆ ਸੀ, ਕਹਿੰਦਾ ਇੰਨਾ ਸੱਚ ਨਾ ਕਹਿ, ਜੇ ਸੱਚ ਕਿਹਾ ਅੰਮ੍ਰਿਤਪਾਲ ਨੇ ਉਹਨੂੰ ਜੇਲ੍ਹ 'ਚ ਜਾਣਾ ਪਿਆ। ਤੇ ਪੰਜਾਬ ਸਰਕਾਰ ਨੂੰ ਇਸੇ ਤਰਜ਼ ਤੇ ਕਹਿਣਾ ਚਾਹੁੰਦਾ, ਇੰਨਾ ਜ਼ੁਲਮ ਨਾ ਢਾਹ, ਕੱਲਾ ਰਹਿ ਜਾਏਗਾ, ਫਿਰ ਕੀ ਹੋਣਾ, ਫਿਰ ਤੈਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਇੰਨਾ ਜ਼ੁਲਮ ਨਾ ਢਾਹ, ਬੜਾ ਜ਼ੁਲਮ ਕਰਤਾ। ਸੋ ਮੰਗ ਪੱਤਰ ਦੇ ਕੇ DC ਰਾਹੀਂ ਪੰਜਾਬ ਦੇ ਗਵਰਨਰ ਨੂੰ ਮੰਗ ਕੀਤੀ ਜਾਊਗੀ ਕਿ ਭਾਈ ਅੰਮ੍ਰਿਤਪਾਲ ਦਾ ਕੋਈ ਦੋਸ਼ ਨਹੀਂ, ਉਹਨੂੰ ਰਿਹਾ ਕੀਤਾ।
ਹੁਣ ਮੰਗ ਪੱਤਰ ਦੇਣ ਆਏ ਹੋ?
ਤਰਨਤਾਰਨ ਸਾਹਿਬ ਆਪਾਂ ਪਹੁੰਚ ਚੁੱਕੇ ਆ ਤੇ ਫੇਸਬੁੱਕੀ ਵਿਦਵਾਨ ਕੁਝ ਬੰਦੇ ਕਹਿੰਦੇ ਜਿਨ੍ਹਾਂ ਨੂੰ ਆਪਾਂ ਲੀਰਾਂ ਕਹਿ ਸਕਦੇ ਆ ਵੀ ਜਿਹੜਾ ਭਾਈ ਅੰਮ੍ਰਿਤਪਾਲ ਦਾ ਪੰਥ ਆ ਉਹ ਇਕੱਲਾ ਫੇਸਬੁੱਕੀ ਪੰਥ ਆ। ਤੇ ਆ ਬੰਦੇ ਵੇਖ ਲਓ ਵੀ ਆ ਜਿੰਨੇ ਜਾਣੇ ਇੱਥੇ ਖੜੇ ਆ, ਇਹਨਾਂ ਚੋਂ ਬਹੁਤਿਆਂ ਨੂੰ ਫੇਸਬੁੱਕ ਬਾਰੇ ਪਤਾ ਨਹੀਂ ਆ। ਸਾਡੇ ਮੁੰਡੇ ਇੰਸਟਾਗ੍ਰਾਮ ਜ਼ਰੂਰ ਚਲਾਉਂਦੇ ਆ ਤੇ ਉੱਥੇ ਇਹਨਾਂ ਦੀਆਂ ਚੱਲਦੀਆਂ ਰੀਲਾਂ ਰੂਲਾਂ, ਪਰ ਫੇਸਬੁੱਕ ਵਾਲੇ ਨਹੀਂ ਇਹ ਹੈਗੇ, ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਆ, ਜਿਨ੍ਹਾਂ ਨੇ ਖਾਲਸਾ ਵੀਰ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਨੇ MP election ਦੇ ਵਿੱਚ ਵੀ ਕੰਮ ਕੀਤਾ ਤੇ ਜਿਹੜੇ ਹੁਣ ਵੀ ਵੱਧ ਚੜ੍ਹ ਕੇ ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਤੋਂ ਜਦੋਂ ਦਾ ਪਾਰਟੀ ਦਾ ਐਲਾਨ ਹੋਇਆ, ਗਰਾਊਂਡ ਲੈਵਲ ਤੇ ਵਿਚਰ ਕੇ ਕੰਮ ਕਰਨ ਦੇ ਆ। ਵੀ ਇਹ ਜਿਹੜਾ ਪੰਜਾਬ ਦੀ ਪਾਰਟੀ ਆ, ਜਿਹੜੀ ਇਹ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਆ, ਇਹ ਪਿੰਡਾਂ ਦੇ ਵਿੱਚੋਂ ਸੱਥਾਂ ਦੇ ਵਿੱਚੋਂ ਉੱਠੀ ਹੋਈ ਪਾਰਟੀ ਆ, ਫੇਸਬੁੱਕ ਹੀ ਪੰਥ ਨਹੀਂ ਆ। ਆ ਬਹੁਤੇ ਬੰਦੇ ਇਦਾਂ ਦੇ ਜਿਨ੍ਹਾਂ ਨੂੰ ਫੇਸਬੁੱਕ ਬਾਰੇ ਪਤਾ ਹੀ ਨਹੀਂ ਆ। ਸੋ ਜਿਹੜੀਆਂ ਲੀਰਾਂ ਕਹਿੰਦੀਆਂ ਵਾ ਵੀ ਇਹ ਫੇਸਬੁੱਕ ਹੀ ਪੰਥ ਆ, ਉਹਨਾਂ ਨੂੰ ਮੈਂ ਕਹਿੰਦਾ ਉਹ ਲੀਰਾਂ ਹੀ ਆ ਉਹ ਜਿਹੜੀਆਂ ਫੇਸਬੁੱਕ ਵਾਲੀਆਂ ਨਾ, ਜਿਹੜੀਆਂ ਕਹਿੰਦੀਆਂ ਵੀ ਭਾਈ ਅੰਮ੍ਰਿਤਪਾਲ ਫੇਸਬੁੱਕ ਹੀ ਪੰਥ ਆ, ਗਰਾਊਂਡ ਤੇ ਗੱਲ ਨਹੀਂ ਹੈਗੀ। ਵੀ ਅੱਜ ਤੁਸੀਂ ਤਰਨ ਤਾਰਨ ਤੇ ਇਕੱਠ ਵੇਖ ਲਿਓ ਆ, ਸਾਰੇ ਹਲਕਿਆਂ ਦੇ ਇੱਥੇ ਬੰਦੇ ਇਕੱਠੇ ਹੋਣੇ ਆ ਤੇ ਇਕੱਲੇ ਖੇਮ ਕਰਨ ਦੇ ਕੁਝ ਬੰਦੇ ਆ, ਬਾਕੀ ਗੁਰੂ ਘਰ ਨਤਮਸਤਕ ਹੁੰਦੇ ਆ। ਤੇ ਮੈਨੂੰ ਨਾ ਪ੍ਰਧਾਨ ਮੰਤਰੀ ਬਾਜੇਕੇ ਦੀ ਇੱਕ ਗੱਲ ਚੇਤੇ ਆਉਂਦੀ ਆ ਵੀ ਉਹ ਕਹਿੰਦਾ ਸੀ ਵੀ ਮਾਝੇ ਵਾਲੀਆਂ ਬੜੀਆਂ ਭੈੜੀਆਂ ਜਿਣਸਾਂ, ਇਹ ਦੱਬਣ ਵਾਲੀਆਂ ਨਹੀਂ ਆ। ਵੀ ਵਾਕਿਆ ਹੀ ਇਹ ਦੱਬੇ ਦੱਬੇ ਜਾਣ ਵਾਲੇ ਨਹੀਂ ਆ, ਭਾਵੇਂ ਤੁਸੀਂ 2 ਵਾਰੀ NSA ਲਾਓ, ਭਾਵੇਂ 3 ਵਾਰੀ NSA ਲਾ ਦਿਓ। ਇਹ ਜਿਹੜੇ ਭਾਈ ਅੰਮ੍ਰਿਤਪਾਲ ਦੇ ਜਿਹੜੇ ਭਰਾ ਨਾ ਛੋਟੇ, ਜਾਂ ਜਿਹੜੇ ਪੰਜਾਬ ਦੇ ਵਾਰਸ ਆ, ਉਹ ਇਸੇ ਤਰ੍ਹਾਂ ਹੀ ਹਿੱਕਾਂ ਡਾਹ ਕੇ ਇਸੇ ਤਰ੍ਹਾਂ ਫਿਰ ਸਰਕਾਰ ਦੇ ਵਿਰੁੱਧ ਡਟ ਕੇ ਉਹ ਖੜੇ ਮਿਲਣਗੇ ਤੁਹਾਨੂੰ। ਤੁਸੀਂ ਜੇਲ੍ਹਾਂ ਤੋਂ ਡਰਾ ਨਹੀਂ ਸਕਦੇ, ਤੁਸੀਂ ਆਪਣੇ ਕਾਨੂੰਨਾਂ ਤੋਂ, ਤੁਸੀਂ ਸਾਨੂੰ NSA ਤੋਂ ਡਰਾ ਨਹੀਂ ਸਕਦੇ। ਇਹ ਜਿਹੜੇ ਪੰਜਾਬ ਦਾ ਯੂਥ ਆ, ਪੰਜਾਬ ਦੀ ਨੌਜਵਾਨੀ ਆ, ਉਹ ਏਦਾਂ ਦੇ ਨਾਅਰੇ ਮਾਰਦੀ ਰਹੂਗੀ ਵੀ ਭਾਰਤ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
NSA ਰੱਦ ਕਰੋ। ਉਹ ਆਵਾਜ਼ ਉਠਾਉਂਦੀ ਰਹੂਗੀ ਆਪਣੇ ਜਿਹੜੇ ਜਿਨ੍ਹਾਂ ਨੇ ਪੰਜਾਬ ਲਈ ਕੁਝ ਕੀਤਾ, ਜਿਹੜੇ ਪੰਥ ਦੀ ਖਾਤਰ, ਜਿਹੜੇ ਪੰਜਾਬ ਦੀ ਖਾਤਰ ਜੇਲ੍ਹਾਂ 'ਚ ਬੈਠੇ ਨੇ। ਸੋ ਮੈਂ ਫੇਸਬੁੱਕੀ ਲੀਡਰਾਂ ਨੂੰ ਕਹਿੰਦਾ ਵਾਂ ਵੀ ਅੱਜ ਤੁਸੀਂ ਸਾਰੇ ਜ਼ਿਲ੍ਹਿਆਂ ਦਾ ਇਕੱਠ ਵੇਖ ਲਓ ਵੀ ਇਹ ਫੇਸਬੁੱਕੀ ਪੰਥ ਆ ਜਾਂ ਇਹ ਗਰਾਊਂਡ ਤੇ ਕੰਮ ਕਰਨ ਵਾਲੇ, ਪੰਜਾਬ ਦਾ ਦਰਦ ਰੱਖਣ ਵਾਲੇ ਉਹ ਲੋਕ ਆ ਜਿਹੜੇ ਵਾਕਿਆ ਹੀ ਵਿਚਰਦੇ ਆ। ਤੁਸੀਂ ਬਾਹਰ ਬੈਠੇ ਉੱਥੇ ਫੇਸਬੁੱਕ ਤੇ ਜਿਹੜੇ ਫੇਕ ਪੇਜ ਕੁਝ ਬਣਾਏ ਆ, ਇਹ ਸਪੈਸ਼ਲ ਲਾਈਵ ਉਹਨਾਂ ਕਰਕੇ ਕੀਤਾ ਵੀ ਆ ਵੇਖ ਲਓ, ਇਹ ਫੇਸਬੁੱਕੀ ਪੰਥ ਨਹੀਂ ਆ, ਇਹ ਸਾਡੇ ਉਹ ਬੰਦੇ ਆ ਜਿਹੜੇ ਹਿੱਕਾਂ ਡਾਹ ਕੇ ਗਰਾਊਂਡ ਲੈਵਲ ਤੇ ਹਮੇਸ਼ਾ ਤੋਂ ਲੜਦੇ ਆਏ ਆ ਤੇ ਅੱਗੇ ਤੇ ਲੜਦੇ ਰਹਿਣਗੇ ਜਦੋਂ ਤੱਕ ਸਿੱਖਾਂ ਦਾ ਆਪਣਾ ਰਾਜ ਭਾਗ ਦੀ ਗੱਲ ਕਰਦੇ ਰਹਿਣਗੇ, ਜਿਹੜਾ ਮਹਾਰਾਜ ਨੇ ਨਾਰਾ ਬਖਸ਼ਿਆ ਵਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਸੋ ਸਾਡਾ ਇਹ ਟਾਰਗੇਟ ਆ।
ਪ੍ਰਦਰਸ਼ਨ ਵੀ ਕਿਹਾ ਜਾ ਸਕਦਾ ਔਰ ਮੰਗ ਪੱਤਰ ਵੀ, ਕੀ ਵਜ੍ਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਪੰਜਾਬ ਦੀ ਤੇ ਸੈਂਟਰ ਦੀ ਅੰਨ੍ਹੀ ਤੇ ਬੋਲੀ ਸਰਕਾਰ ਨੂੰ ਅੱਜ ਸਾਡੇ ਵੱਲੋਂ ਦਿੱਤਾ ਜਾ ਰਿਹਾ ਮੰਗ ਪੱਤਰ, ਉਹਦੀ ਆਵਾਜ਼ ਪਹੁੰਚਾਉਣੀ ਹੈ। ਕੋਈ ਗੋਦੀ ਮੀਡੀਆ, ਕੋਈ ਮੋਦੀ ਮੀਡੀਆ, ਕੋਈ ਸਰਕਾਰੀ ਚੈਨਲ ਸਾਡੀ ਆਵਾਜ਼ ਨੂੰ ਨਹੀਂ ਚੱਕਦਾ। ਇਹ ਤੁਸੀਂ ਲੋਕ ਹੋ, ਤੁਸੀਂ ਪਰਵਾਨੇ ਲੋਕ ਹੋ ਜਿਹੜੇ ਪੰਜਾਬ ਦੀ ਆਵਾਜ਼ ਨੂੰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ। ਅਸੀਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਇੱਕ ਮੰਗ ਕਰ ਰਹੇ ਹਾਂ। ਅਸੀਂ ਅਕਾਲੀ ਦਲ ਵਾਰਸ ਪੰਜਾਬ ਦੀ ਸਮੁੱਚੀ ਜਥੇਬੰਦੀ ਲੁਧਿਆਣਾ ਦੀ ਅੱਜ ਇੱਥੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਅਗਵਾਈ 'ਚ, ਪ੍ਰਿਥੀਪਾਲ ਸਿੰਘ ਦੀ ਅਗਵਾਈ 'ਚ, ਦਾਸ ਦੀ ਅਗਵਾਈ 'ਚ, ਹੋਰ ਸੀਨੀਅਰ ਆਗੂਆਂ ਦੀ ਅਗਵਾਈ 'ਚ ਵੱਡੀ ਗਿਣਤੀ ਦੇ ਵਿੱਚ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਭਾਈ ਅੰਮ੍ਰਿਤਪਾਲ ਦਾ ਕੋਈ ਦੋਸ਼ ਨਹੀਂ, ਭਾਈ ਅੰਮ੍ਰਿਤਪਾਲ ਨੇ ਕੋਈ ਵੱਡਾ ਗੁਨਾਹ ਨਹੀਂ ਕੀਤਾ। ਉਹ ਅੰਮ੍ਰਿਤ ਛਕਾਉਂਦਾ ਸੀ, ਉਹ ਨਸ਼ੇ ਛਡਾਉਂਦਾ ਸੀ, ਉਹ ਪੰਜਾਬ ਦੀ ਗੱਲ ਕਰਦਾ ਸੀ, ਉਹ ਪੰਜਾਬੀਅਤ ਦੀ ਗੱਲ ਕਰਦਾ ਸੀ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ ਸੀ, ਪੰਜਾਬ ਦੀਆਂ ਹੱਕੀ ਮੰਗਾਂ ਦੀ ਗੱਲ ਕਰਦਾ ਸੀ। ਉਹਨੇ ਕੋਈ ਜੁਰਮ ਨਹੀਂ ਕੀਤਾ। ਉਹਦਾ ਜੁਰਮ ਇਹ ਹੈ, ਉਹਦੇ ਕੋਲ ਕਿਰਪਾਨਾਂ ਫੜੀਆਂ ਗਈਆਂ, ਉਹਦੇ ਕੋਲ ਕਛਹਿਰੇ ਫੜੇ ਗਏ, ਉਹਦੇ ਕੋਲ ਚੋਲੇ ਫੜੇ ਗਏ, ਉਹਦੇ ਕੋਲ ਧਾਰਮਿਕ ਪੋਥੀਆਂ ਫੜੀਆਂ ਗਈਆਂ ਤੇ ਉਹਦੇ ਤਹਿਤ ਉਹਨੂੰ 1 ਸਾਲ ਦੀ NSA ਹੋਈ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਪੰਜਾਬ ਦਾ ਵਾਰਸ ਮੰਨ ਲਿਆ। ਦੂਜੀ ਵਾਰੀ NSA ਲੱਗੀ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਖਡੂਰ ਸਾਹਿਬ ਦਾ MP ਬਣਾਤਾ ਤੇ ਹੁਣ ਲੱਗੀ ਆ ਤੀਜੀ ਵਾਰੀ NSA। ਹੁਣ ਤੁਹਾਨੂੰ ਦੱਸਣਾ ਚਾਹੁੰਦਾ, 2027 ਦੇ ਵਿੱਚ ਸਰਕਾਰੇ ਖਾਲਸਾ ਬਣੂਗੀ, ਤੇ ਭਾਈ ਅੰਮ੍ਰਿਤਪਾਲ ਸਿੰਘ, ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਸੋ ਮੈਂ ਪੰਜਾਬ ਦੀ ਤੇ ਸੈਂਟਰ ਦੀ ਅੰਨ੍ਹੀ ਬੋਲੀ ਸਰਕਾਰ ਨੂੰ ਮੰਗ ਕਰਦਾ ਕਿ ਨਾ ਜੁਰਮ ਕਰੋ। ਇੱਕ ਪਾਸੇ ਤੁਸੀਂ ਯਾਰੋ ਬਲਾਤਕਾਰੀਆਂ ਨੂੰ ਵਾਰ-ਵਾਰ ਪਰੋਲਾਂ ਦੇ ਰਹੇ, ਇੱਕ ਪਾਸੇ ਜਿਹਦਾ ਕੋਈ ਜੁਰਮ ਹੀ ਨਹੀਂ ਉਹਨੂੰ ਵਾਰ-ਵਾਰ NSA ਲਾ ਰਹੇ ਹੋ। ਅਜੇ ਵੀ ਸਮਾਂ, ਮੈਂ ਪੰਜਾਬ ਸਰਕਾਰ ਨੂੰ ਕਹਿਣਾ, ਸਮਾਂ ਬਚ ਜੋ। ਕਿਸੇ ਸ਼ੇਰ ਨੇ ਲਿਖਿਆ ਸੀ, ਕਹਿੰਦਾ ਇੰਨਾ ਸੱਚ ਨਾ ਕਹਿ, ਜੇ ਸੱਚ ਕਿਹਾ ਅੰਮ੍ਰਿਤਪਾਲ ਨੇ ਉਹਨੂੰ ਜੇਲ੍ਹ 'ਚ ਜਾਣਾ ਪਿਆ। ਤੇ ਪੰਜਾਬ ਸਰਕਾਰ ਨੂੰ ਇਸੇ ਤਰਜ਼ ਤੇ ਕਹਿਣਾ ਚਾਹੁੰਦਾ, ਇੰਨਾ ਜ਼ੁਲਮ ਨਾ ਢਾਹ, ਕੱਲਾ ਰਹਿ ਜਾਏਗਾ, ਫਿਰ ਕੀ ਹੋਣਾ, ਫਿਰ ਤੈਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਇੰਨਾ ਜ਼ੁਲਮ ਨਾ ਢਾਹ, ਬੜਾ ਜ਼ੁਲਮ ਕਰਤਾ। ਸੋ ਮੰਗ ਪੱਤਰ ਦੇ ਕੇ DC ਰਾਹੀਂ ਪੰਜਾਬ ਦੇ ਗਵਰਨਰ ਨੂੰ ਮੰਗ ਕੀਤੀ ਜਾਊਗੀ ਕਿ ਭਾਈ ਅੰਮ੍ਰਿਤਪਾਲ ਦਾ ਕੋਈ ਦੋਸ਼ ਨਹੀਂ, ਉਹਨੂੰ ਰਿਹਾ ਕੀਤਾ।
ਹੁਣ ਮੰਗ ਪੱਤਰ ਦੇਣ ਆਏ ਹੋ?
ਤਰਨਤਾਰਨ ਸਾਹਿਬ ਆਪਾਂ ਪਹੁੰਚ ਚੁੱਕੇ ਆ ਤੇ ਫੇਸਬੁੱਕੀ ਵਿਦਵਾਨ ਕੁਝ ਬੰਦੇ ਕਹਿੰਦੇ ਜਿਨ੍ਹਾਂ ਨੂੰ ਆਪਾਂ ਲੀਰਾਂ ਕਹਿ ਸਕਦੇ ਆ ਵੀ ਜਿਹੜਾ ਭਾਈ ਅੰਮ੍ਰਿਤਪਾਲ ਦਾ ਪੰਥ ਆ ਉਹ ਇਕੱਲਾ ਫੇਸਬੁੱਕ ਹੀ ਪੰਥ ਆ। ਤੇ ਆ ਬੰਦੇ ਵੇਖ ਲਓ ਵੀ ਆ ਜਿੰਨੇ ਜਾਣੇ ਇੱਥੇ ਖੜੇ ਆ, ਇਹਨਾਂ ਚੋਂ ਬਹੁਤਿਆਂ ਨੂੰ ਫੇਸਬੁੱਕ ਬਾਰੇ ਪਤਾ ਨਹੀਂ ਆ। ਸਾਡੇ ਮੁੰਡੇ ਇੰਸਟਾਗ੍ਰਾਮ ਜ਼ਰੂਰ ਚਲਾਉਂਦੇ ਆ ਤੇ ਉੱਥੇ ਇਹਨਾਂ ਦੀਆਂ ਚੱਲਦੀਆਂ ਰੀਲਾਂ ਰੂਲਾਂ, ਪਰ ਫੇਸਬੁੱਕ ਵਾਲੇ ਨਹੀਂ ਇਹ ਹੈਗੇ, ਇਹ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਆ, ਜਿਨ੍ਹਾਂ ਨੇ ਖਾਲਸਾ ਵੀਰ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਨੇ MP election ਦੇ ਵਿੱਚ ਵੀ ਕੰਮ ਕੀਤਾ ਤੇ ਜਿਹੜੇ ਹੁਣ ਵੀ ਵੱਧ ਚੜ੍ਹ ਕੇ ਜਦੋਂ akalidalwarispunjabde ਸ਼੍ਰੀ ਮੁਕਤਸਰ ਸਾਹਿਬ ਤੋਂ ਜਦੋਂ ਦਾ ਪਾਰਟੀ ਦਾ ਐਲਾਨ ਹੋਇਆ ਹੈ, ਗਰਾਊਂਡ ਲੈਵਲ ਤੇ ਵਿਚਰ ਕੇ ਕੰਮ ਕਰਨ ਦੇ ਆ। ਵੀ ਇਹ ਜਿਹੜਾ ਪੰਜਾਬ ਦੀ ਪਾਰਟੀ ਆ, ਜਿਹੜੀ ਇਹ akalidalwarispunjabde party ਆ, ਇਹ ਪਿੰਡਾਂ ਦੇ ਵਿੱਚੋਂ ਸੱਥਾਂ ਦੇ ਵਿੱਚੋਂ ਉੱਠੀ ਹੋਈ ਪਾਰਟੀ ਆ, ਫੇਸਬੁੱਕ ਹੀ ਪੰਥ ਨਹੀਂ ਆ। ਆ ਬਹੁਤੇ ਬੰਦੇ ਇਦਾਂ ਦੇ ਜਿਨ੍ਹਾਂ ਨੂੰ ਫੇਸਬੁੱਕ ਬਾਰੇ ਪਤਾ ਹੀ ਨਹੀਂ ਆ। ਸੋ ਜਿਹੜੀਆਂ ਲੀਰਾਂ ਕਹਿੰਦੀਆਂ ਵਾ ਵੀ ਇਹ ਫੇਸਬੁੱਕ ਹੀ ਪੰਥ ਆ, ਉਹਨਾਂ ਨੂੰ ਮੈਂ ਕਹਿੰਦਾ ਉਹ ਲੀਰਾਂ ਹੀ ਆ ਉਹ ਜਿਹੜੀਆਂ ਫੇਸਬੁੱਕ ਵਾਲੀਆਂ ਨਾ, ਜਿਹੜੀਆਂ ਕਹਿੰਦੀਆਂ ਵੀ ਭਾਈ ਅੰਮ੍ਰਿਤਪਾਲ ਫੇਸਬੁੱਕ ਹੀ ਪੰਥ ਆ, ਗਰਾਊਂਡ ਤੇ ਗੱਲ ਨਹੀਂ ਹੈਗੀ। ਵੀ ਅੱਜ ਤੁਸੀਂ ਤਰਨਤਾਰਨ ਤੇ ਇਕੱਠ ਵੇਖ ਲਿਓ, ਆ ਸਾਰੇ ਹਲਕਿਆਂ ਦੇ ਇੱਥੇ ਬੰਦੇ ਇਕੱਠੇ ਹੋਣੇ ਆ ਤੇ ਇਕੱਲੇ ਖੇਮ ਕਰਨ ਦੇ ਕੁਝ ਬੰਦੇ ਆ, ਬਾਕੀ ਗੁਰੂ ਘਰ ਨਤਮਸਤਕ ਹੁੰਦੇ ਆ। ਤੇ ਮੈਨੂੰ ਨਾ ਪ੍ਰਧਾਨ ਮੰਤਰੀ ਬਾਜੇਕੇ ਦੀ ਇੱਕ ਗੱਲ ਚੇਤੇ ਆਉਂਦੀ ਆ ਵੀ ਉਹ ਕਹਿੰਦਾ ਸੀ ਵੀ ਮਾਝੇ ਵਾਲੀਆਂ ਬੜੀਆਂ ਭੈੜੀਆਂ ਜਿਣਸਾਂ, ਇਹ ਦੱਬਣ ਵਾਲੀਆਂ ਨਹੀਂ ਆ। ਵੀ ਵਾਕਿਆ ਹੀ ਇਹ ਦੱਬੇ ਜਾਣ ਵਾਲੇ ਨਹੀਂ ਆ, ਭਾਵੇਂ ਤੁਸੀਂ 2 ਵਾਰੀ NSA ਲਾਓ, ਭਾਵੇਂ 3 ਵਾਰੀ NSA ਲਾ ਦਿਓ। ਇਹ ਜਿਹੜੇ ਭਾਈ ਅੰਮ੍ਰਿਤਪਾਲ ਦੇ ਜਿਹੜੇ ਭਰਾ ਨਾ ਛੋਟੇ, ਜਾਂ ਜਿਹੜੇ ਪੰਜਾਬ ਦੇ ਵਾਰਸ ਆ, ਉਹ ਇਸੇ ਤਰ੍ਹਾਂ ਹੀ ਹਿੱਕਾਂ ਡਾਹ ਕੇ ਇਸੇ ਤਰ੍ਹਾਂ ਫਿਰ ਸਰਕਾਰ ਦੇ ਵਿਰੁੱਧ ਡਟ ਕੇ ਉਹ ਖੜੇ ਮਿਲਣਗੇ ਤੁਹਾਨੂੰ। ਤੁਸੀਂ ਜੇਲ੍ਹਾਂ ਤੋਂ ਡਰਾ ਨਹੀਂ ਸਕਦੇ, ਤੁਸੀਂ ਆਪਣੇ ਕਾਨੂੰਨਾਂ ਤੋਂ, ਤੁਸੀਂ ਸਾਨੂੰ NSA ਤੋਂ ਡਰਾ ਨਹੀਂ ਸਕਦੇ। ਇਹ ਜਿਹੜੇ ਪੰਜਾਬ ਦਾ ਯੂਥ ਆ, ਪੰਜਾਬ ਦੀ ਨੌਜਵਾਨੀ ਆ, ਉਹ ਏਦਾਂ ਦੇ ਨਾਅਰੇ ਮਾਰਦੀ ਰਹੂਗੀ ਵੀ ਭਾਰਤ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, NSA ਰੱਦ ਕਰੋ, ਉਹ ਆਵਾਜ਼ ਉਠਾਉਂਦੀ।